ਸਤਿ ਸ਼੍ਰੀ ਅਕਾਲ ਜੀ, ਹੱਕ ਦੀ ਆਵਾਜ਼ ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ ਤੇ ਮੈਂ ਹਾਂ ਤੁਹਾਡੇ ਨਾਲ ਰਮਨ। ਅੱਜ ਜਿਵੇਂ ਆਪ ਸਭ ਨੂੰ ਪਤਾ ਹੈ ਵੀ ਜ਼ਿਲਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਚੋਣਾਂ ਪੂਰੇ ਪੰਜਾਬ ਦੇ ਵਿੱਚ ਮਾਹੌਲ ਪੂਰਾ ਗਰਮਾਇਆ ਹੋਇਆ ਆ। ਜੇ ਗੱਲਬਾਤ ਕਰਦੇ ਹਾਂ ਹੁਸ਼ਿਆਰਪੁਰ ਦੀ, ਹੁਸ਼ਿਆਰਪੁਰ ਦੇ ਵਿੱਚ ਜ਼ਿਲਾ ਪ੍ਰੀਸ਼ਦ ਦੀਆਂ ਪੱਚੀ ਜ਼ੋਨਾਂ ਦੇ ਵਿੱਚ ਅੱਸੀ ਉਮੀਦਵਾਰ ਆਪਣੀ ਕਿਸਮਤ ਨੂੰ ਅਜ਼ਮਾ ਰਹੇ ਨੇ ਤੇ ਦੂਜੇ ਪਾਸੇ ਜੇਕਰ ਗੱਲ ਕਰੀਏ ਬਲਾਕ ਸੰਮਤੀ ਦੀ ਤਾਂ ਦੋ ਸੌ ਸੱਤ ਉਮੀਦਵਾਰ, ਦੋ ਸੌ ਸੱਤ ਜ਼ੋਨਾਂ ਬਣਾਈਆਂ ਗਈਆਂ ਹਨ, ਜਿਨ੍ਹਾਂ ਦੇ ਵਿੱਚੋਂ ਸਤਾਰਾਂ ਜ਼ੋਨਾਂ ਦੇ ਵਿੱਚ ਸਰਬਸੰਮਤੀ ਹੋ ਗਈ ਹੈ, ਪਰ ਫਿਲਹਾਲ ਇੱਕ ਸੌ ਇਕਾਨਵੇਂ ਜ਼ੋਨਾਂ ਦੇ ਵਿੱਚ ਅੱਜ ਇਲੈਕਸ਼ਨ ਕਰਵਾਏ ਜਾ ਰਹੇ ਨੇ। ਅਸੀਂ Mukerian ਦੀ ਹੋਟ ਸੀਟ ਮੰਨੀ ਜਾਣ ਵਾਲੇ ਜ਼ੋਨ ਦੇ ਵਿੱਚ ਅਸੀਂ ਮੌਜੂ- ਮੌਜੂਦ ਹਾਂ ਤੇ ਸਾਡੇ ਨਾਲ ਬੀਜੇਪੀ ਦੇ ਉਮੀਦਵਾਰ ਸ਼ੀਲਾ ਦੇਵੀ ਜੀ ਮਰ- ਮੌਜੂਦ ਨੇ। ਗੱਲਬਾਤ ਕਰਦੇ ਹਾਂ ਉਹਨਾਂ ਨਾਲ। ਜਿਵੇਂ ਸਭ ਤੋਂ ਪਹਿਲਾਂ ਦੇਖਿਆ ਜਾਂਦਾ ਪੰਚਾਇਤੀ ਚੋਣਾਂ ਜਾਂ ਫਿਰ ਗੱਲ ਕਰੀਏ ਵਿਧਾਨ ਸਭਾ ਚੋਣਾਂ ਦੀ, ਲੋਕਾਂ ਦਾ ਉਹਨਾਂ ਵੱਲ ਰੁਝਾਵ ਜ਼ਿਆਦਾ ਹੁੰਦਾ ਹੈ, ਪਰ ਜੇ ਗੱਲ ਕਰੀਏ ਬਲਾਕ ਸੰਮਤੀ ਦੀ ਤਾਂ ਲੋਕਾਂ ਦਾ ਇਸ ਇਲੈਕਸ਼ਨਾਂ ਵੱਲ ਘੱਟ ਧਿਆਨ ਹੁੰਦਾ।
ਹਾਂਜੀ।
ਤੁਸੀਂ ਇਹਦੇ ਉੱਤੇ ਕੀ ਕਹੋਗੇ?
ਅਸੀਂ ਇਹਦੇ 'ਤੇ ਕਹਾਂਗੇ ਜੋ ਜੋ ਵੀ ਕੰਮ ਹੋਏਗਾ, ਅਸੀਂ ਬਣਾਂਗੇ, ਸਾਨੂੰ ਬਣਾਓਗੇ ਆਪ ਤਾਂ ਉਹਦੇ 'ਚ ਅਸੀਂ ਆਪ ਜ- ਜ਼ਰੂਰ ਤੁਹਾਡੀ ਮਦਦ ਕਰਾਂਗੇ। ਜੋ ਵੀ ਸਰਕਾਰ ਜ- ਆਪ ਚਾਹੋਗੇ ਉਹ ਕਰਾਂਗੇ ਅਸੀਂ, ਜੇ ਸਾਡੀ ਸੀਟ ਆ ਗਈ ਵੀ ਅਸੀਂ।
ਜੇ ਠੀਕ ਹੈ ਜੀ।
ਹਾਂਜੀ।
ਜੇ ਦੂਜੇ ਪਾਸੇ ਦੇਖਿਆ ਜਾਂਦਾ ਹੈ ਵੀ ਅ, ਕਾਂਗਰਸ ਉਮੀਦਵਾਰ ਕਾਫੀ ਲੰਬੇ ਸਮੇਂ ਤੋਂ ਜਿੱਤਦੇ ਆ ਰਹੇ ਹੈ, ਤੁਹਾਡੀ ਉਹਦੇ ਉੱਤੇ ਕੀ ਰਣਨੀਤੀ ਹੈ ਕਿ ਇਸ ਵਾਰ ਕੀ ਇਲੈਕਸ਼ਨਾਂ ਦੇ ਵਿੱਚ ਤੁਸੀਂ ਬਦਲਾਅ ਕੀਤਾ?
ਹਾਂਜੀ ਹਾਂਜੀ ਹਾਂਜੀ। ਇਸ ਬਦਲਾਵ ਤਾਂ ਅਸੀਂ ਕਰ ਰਹੇ ਹਾਂ, ਪਰ ਜੇ ਹੋਏਗਾ ਰਿਜ਼ਲਟ 'ਚ ਪਤਾ ਚੱਲੇਗਾ ਵੀ ਕੀ ਹੋਏਗਾ।
ਅ, ਦੇਖਿਆ ਜਾਂਦਾ ਹੈ ਵੀ ਲੋਕ ਅ, ਜਦੋਂ ਉਮੀਦਵਾਰ ਇਲੈਕਸ਼ਨਾਂ ਦੇ ਦੌਰਾਨ ਕੈਂਪੇਨਿੰਗ ਕਰਦੇ ਆ, ਲੋਕਾਂ ਦੇ ਘਰਾਂ ਘਰਾਂ ਵਿੱਚ ਜਾਂਦੇ ਆ ਵੋਟਾਂ ਮੰਗਣ ਵਾਸਤੇ, ਤੇ ਲੋਕੀ ਕਾਫੀ ਅ, ਅਜਿਹੀਆਂ ਮੰਗਾਂ ਰੱਖਦੇ ਆ ਉਮੀਦਵਾਰਾਂ ਦੇ ਅੱਗੇ ਵੀ ਚਲੋ ਹੈ ਨਾ ਇੱਕ ਭਰੋਸਾ ਹੁੰਦਾ ਹੈ, ਉਹਦੇ ਉੱਤੇ ਕੀ ਕਹੋਗੇ ਤੁਸੀਂ?
ਹਾਂਜੀ ਹਾਂਜੀ। ਹਾਂਜੀ ਹਾਂਜੀ। ਅਸੀਂ ਉਹਦੇ 'ਤੇ ਇਹ ਕਹਾਂ ਵੀ ਹਾਂ, ਅਸੀਂ ਬਣਾਂਗੇ ਤਾਂ ਸਰਪੰਚ ਨਾਲ ਮਿਲ ਕੇ ਜੋ ਵੀ ਤੁਹਾਡੀ ਡਿਮਾਂਡ ਹੋਏਗੀ ਉਹ ਅਸੀਂ ਪੂਰੇ ਕਰਾਂਗੇ।
ਦੇਖਿਆ ਜਾਂਦਾ ਹੈ ਵੀ ਪੰਚਾਇਤੀ ਚੋਣਾਂ ਹੋ ਗਈਆਂ ਜਾਂ ਵਿਧਾਨ ਸਭਾ ਚੋਣਾਂ ਹੋ ਗਈਆਂ, ਲੋਕਾਂ ਦਾ ਉਹਨਾਂ ਵਾਲੀ ਸਾਈਡ ਜ਼ਿਆਦਾ ਰੁਝਾਨ ਹੁੰਦਾ ਹੈ, ਪਰ ਇਹ ਜਿਹੜੀਆਂ ਅ, ਜ਼ਿਲਾ ਪ੍ਰੀਸ਼ਦ ਦੀਆਂ ਹੋ ਗਈਆਂ, ਬਲਾਕ ਸੰਮਤੀ ਦੀਆਂ ਹੋ ਗਈਆਂ, ਇਸ ਵੱਲ ਘੱਟ ਇੰਟਰਸਟ ਲੈਂਦੇ ਆ। ਤੁਸੀਂ ਇਹਦੇ ਉੱਤੇ ਕੀ ਕਹੋਗੇ?
ਮੈਂ ਇਹੀ ਕਹਾਂਗੀ ਕਿ ਜਿਹੜੇ ਪੰਚਾਇਤਾਂ ਦੇ ਇਲੈਕਸ਼ਨ ਜਾਂ ਵਿਧਾਨ ਸਭਾ ਦੇ ਜਾਂ ਲੋਕ ਸਭਾ ਦੇ ਜੋ ਵੀ ਇਲੈਕਸ਼ਨ ਜਿੰਨੇ ਵੀ ਹੁੰਦੇ ਆ, ਇਹਨਾਂ ਦੇ ਰੁਝਾਨ ਇੱਕ ਅਲੱਗ ਚੀਜ਼ ਹੈ। ਜਿਹੜੀ ਬਲਾਕ ਸੰਮਤੀ ਔਰ ਜ਼ਿਲ੍ਹਾ ਪ੍ਰੀਸ਼ਦ ਹੈ, ਇਹ ਇੱਕ ਫੇਸ 'ਤੇ ਹੁੰਦੀ ਹੈ। ਫੇਸ 'ਤੇ ਇਸ ਕਰਕੇ ਹੁੰਦੀ ਹੈ ਕਿ ਵੀ ਹਮ ਅਸੀਂ ਸਾਰੇ ਲੋਕਾਂ ਨਾਲ ਵਿਚਰਦੇ ਹਾਂ, ਇੱਕ ਪਹਿਚਾਣ ਹੁੰਦੀ ਆ, ਕੰਮ ਕਰਨਾ ਲੋਕਾਂ ਦਾ, ਉਹ ਪਹਿਚਾਣ ਦੇ ਉੱਤੇ ਹੁੰਦੀ ਆ। ਇਹਦੇ 'ਤੇ ਪਾਰਟੀ ਦਾ ਕੋਈ ਮਤਲਬ ਨਹੀਂ ਹੈ ਇਸ ਚੀਜ਼ 'ਚ ਹੁੰਦਾ।
ਅ, Mukerian ਦੇ ਵਿੱਚ ਲੰਬੇ ਸਮੇਂ ਤੋਂ ਕਾਂਗਰਸ ਉਮੀਦਵਾਰ ਜਿੱਤਦੇ ਆ ਰਹੇ ਆ, ਲੋਕ ਕਿੰਨੇ ਕੁ ਖੁਸ਼ ਨੇ?
ਹਾਂਜੀ। ਬਹੁਤ ਜ਼ਿਆਦਾ ਖੁਸ਼ ਨੇ ਲੋਕਾਂ ਨੂੰ ਇਹ ਸਰਕਾਰ ਬਣਾਉਣ 'ਤੇ ਜਾਂ ਬੀਜੇਪੀ ਦਾ ਉਮੀਦਵਾਰ ਬਣਾਉਣ ਦੇ ਉੱਤੇ ਪਛਤਾਵਾ ਬਹੁਤ ਜ਼ਿਆਦਾ ਲੱਗ ਰਿਹਾ, ਕਿਉਂਕਿ ਮਹਾਜਨ ਜੀ ਜਿਹੜੇ ਸਾਡੇ ਐਮ ਐਲ ਏ ਹੈ ਹਲਕਾ Mukerian ਦੇ, ਉਹ ਨਾ ਤਾਂ ਪਿੰਡਾਂ ਦੇ ਵਿੱਚ ਵਿਚਰੇ ਆ, ਨਾ ਕਿਸੇ ਦੇ ਦੁੱਖ 'ਚ, ਨਾ ਕਿਤੇ ਸੁੱਖ 'ਚ। ਈਵਨ ਕਿ ਪਿੰਡਾਂ ਦੇ ਵਿੱਚ ਇਹ ਵੀ ਨਹੀਂ ਆ ਕੇ ਪੁੱਛਿਆ ਵੀ ਮੈਨੂੰ ਤੁਸੀਂ ਜਿਤਾਇਆ, ਤੁਹਾਡੀਆਂ ਕੀ ਮੁਸ਼ਕਲਾਂ ਹੈ। ਨਹੀਂ ਕਰ ਸਕਦੇ, ਨਹੀਂ ਗ੍ਰਾਂਟਾਂ ਆ ਸਕਦੀਆਂ ਉਹਨਾਂ ਕੋਲ, ਨਹੀਂ ਪੈਸਾ ਸੈਂਟਰ ਗੌਰਮੈਂਟ ਕੋਲੋਂ ਆ ਰਿਹਾ, ਪਰ ਹਾਲ ਤੇ ਪੁੱਛ ਸਕਦੇ ਨਾ ਪਬਲਿਕ ਦਾ। ਅੱਜ ਤੱਕ ਪਬਲਿਕ ਦੇ ਵਿੱਚ ਉਹ ਪਹੁੰਚੇ ਹੀ ਨਹੀਂ ਆ ਐਮ ਐਲ ਏ ਬਣ ਕੇ।
ਜਿੱਥੇ ਇੱਕ ਪਾਸੇ ਦੇਖਿਆ ਜਾਂਦਾ ਵੀ ਜਿਸ ਟਾਈਮ 'ਤੇ ਕੰਪੇਨਿੰਗ ਹੁੰਦੀ ਹੈ, ਲੋਕਾਂ ਦੇ ਆਪਾਂ ਵੋਟਾਂ ਮੰਗਣ ਜਾਂਦੇ, ਹਰ ਵਾਰ ਲੋਕਾਂ ਦੀਆਂ ਵੱਖ-ਵੱਖ ਮੰਗਾਂ ਹੁੰਦੀਆਂ, ਇਸ ਬਾਰੇ ਕੀ ਤੁਹਾਡੇ ਅੱਗੇ ਰਣਨੀਤੀ?
ਹੂੰ। ਰਣਨੀਤੀ ਇਸ ਤਰ੍ਹਾਂ ਹੈ ਕਿ ਵੀ ਆਪ ਸਰਕਾਰ ਤੋਂ ਜਿਹੜੀ ਪਬਲਿਕ ਆ ਬਹੁਤ ਜ਼ਿਆਦਾ ਪਰੇਸ਼ਾਨ ਆ। ਇੱਕ ਤਾਂ ਇਹਨਾਂ ਨੇ ਝੂਠੇ ਵਾਅਦੇ ਕੀਤੇ ਆ ਮੈਡਮ ਆਪਣੀ ਲੇਡੀਜ਼ ਨੂੰ ਹਜ਼ਾਰ ਹਜ਼ਾਰ ਰੁਪਈਆ ਦੇਣ ਦੇ ਉੱਤੇ, ਉਹਦੇ 'ਤੇ ਖ ਖਰੀ ਨਹੀਂ ਉਤਰੀ। ਦੂਸਰਾ ਆਪਣਾ ਪੰਜਾਬ ਜਿਹੜਾ ਬਹੁਤ ਜ਼ਿਆਦਾ ਕਰਜ਼ੇ ਦੇ ਥੱਲੇ ਆ ਰਿਹਾ। ਇਹ ਕਰਜ਼ਾ ਜਿਹੜਾ ਆ ਇਹ ਸੱਤ ਪੀੜ੍ਹੀਆਂ ਵੀ ਨਹੀਂ ਚੁੱਕ ਸਕਦਾ ਜਿਹੜਾ ਪੰਜਾਬ ਨੇ ਜਿੰਨਾ ਕਰਜ਼ਾ ਚੱਕ ਲਿਆ। ਇਹਨਾਂ ਨੂੰ ਪੈਰਾਂ 'ਤੇ ਲਿਆਉਣ ਦੇ ਉੱਤੇ ਕਾਂਗਰਸ ਸਰਕਾਰ ਆਉਣਾ ਬਹੁਤ ਜ਼ਿਆਦਾ ਜ਼ਰੂਰੀ ਆ।
ਤੇ ਇੱਕ ਗੱਲ ਦੇਖੀ ਜਾਵੇ ਵੀ ਇਸ ਵਾਰ ਇਸ ਟਾਈਮ ਦੀ ਜੇ ਹੁਣ ਗੱਲ ਕਰੀਏ, ਹੁਣ ਐਮ ਐਲ ਏ ਬੀਜੇਪੀ ਸਰਕਾਰ ਦਾ ਹੈ, ਕੀ ਕਿੰਨਾ ਕੁ ਪ੍ਰਭਾਵ ਪੈ ਸਕਦਾ ਇਸ ਦਾ?
ਹਾਂਜੀ, ਕੋਈ ਪ੍ਰਭਾਵ ਨਹੀਂ। ਮੈਂ ਸਮਝਦੀ ਹਾਂ, ਮੇਰੇ ਦਸ ਪਿੰਡ ਆ ਆਪਣੇ ਜ਼ੋਨ ਦੇ, ਮੈਂ ਸਮਝਦੀ ਹਾਂ ਕਿ ਬੀਜੇਪੀ ਦਾ ਕੋਈ ਇਸ ਇਹਨਾਂ ਪਿੰਡਾਂ ਦੇ ਵਿੱਚ ਕੋਈ ਆਧਾਰ ਨਹੀਂ ਹੈ, ਕੋਈ ਇਹ ਨਹੀਂ ਹੈ। ਉਹ ਤੇ ਮੈਂ ਇਹ ਕੰਪੇਨਿੰਗ 'ਤੇ ਹਰ ਘਰ ਦੇ ਵਿੱਚ ਜਾ ਰਹੀ ਹਾਂ। ਮੈਨੂੰ ਲੋਕਾਂ ਨੇ ਇਹੀ ਕਿਹਾ ਕਿ ਅਗਰ ਉਹਨਾਂ ਦਾ ਨੁਮਾਇੰਦਾ ਕੋਈ ਆਏਗਾ ਤਾਂ ਆਪਾਂ ਉਹਨਾਂ ਨੂੰ ਸਵਾਲ ਕਰਾਂਗੇ ਵੀ ਤੁਸੀਂ ਕਿਸ ਮੁੱਦੇ 'ਤੇ ਸਾਡੇ ਕੋਲ ਮੁੜ ਕੇ ਵੋਟਾਂ ਲੈਣ ਵਾਸਤੇ ਆ ਰਹੇ ਹੋ। ਆਪਾਂ ਐਮ ਐਲ ਏ ਬਣਾਇਆ, ਸਾਡੀ ਉਹਨਾਂ ਤੇ ਮੁਸ਼ਕਲਾਂ ਹੀ ਨਹੀਂ ਸੁਣੀਆਂ, ਕੋਈ ਸਾਡੀ ਪੁੱਛਗਿੱਛ ਹੀ ਨਹੀਂ ਕੀਤੀ, ਤਾਂ ਉਹ ਕਿਸ ਤਰ੍ਹਾਂ ਸਾਡੇ ਤੋਂ ਵੋਟਾਂ ਲੈਣ ਆਉਣਗੇ? ਆਪਾਂ ਉਹਨਾਂ ਨੂੰ ਸਵਾਲ ਕਰਨੇ ਆ, ਇਹ ਪਬਲਿਕ ਦੇ ਸਵਾਲ ਹੈ।
ਠੀਕ ਹੈ ਜੀ, ਠੀਕ ਹੈ, ਬਹੁਤ ਬਹੁਤ ਧੰਨਵਾਦ। ਜੇਕਰ ਗੱਲ ਕਰੀਏ Mukerian ਦੀ, Mukerian ਦੇ ਜ਼ੋਨ ਵਿੱਚ ਕੀ ਲੱਗਦਾ ਹੈ ਸਭ ਤੋਂ ਜ਼ਿਆਦਾ ਕਿਹਨਾਂ ਦਾ ਰੋਲ ਹੈ?
ਦੇਖੋ ਜੀ, ਇਸ ਵੇਲੇ ਤੇ ਸਾਰੀਆਂ ਪਾਰਟੀਆਂ ਮਿਹਨਤ ਕਰ ਰਹੀਆਂ। ਕਾਂਗਰਸ ਦਾ ਵੀ ਪੂਰਾ ਜ਼ੋਰ ਹੈ ਅਤੇ ਬੀਜੇਪੀ ਦਾ ਵੀ ਅਤੇ ਅਕਾਲੀ ਦਲ ਦਾ ਅਤੇ ਝਾੜੂ ਵਾਲਿਆਂ ਦਾ।
ਠੀਕ ਹੈ ਜੀ।
ਵੈਸੇ ਇਸ ਵੇਲੇ ਜਿਹੜਾ ਜਿੰਨਾ ਵੀ ਹੈ, ਸਾਰੇ ਇਹ ਬਦਲਾਅ ਚਾਹੁੰਦੇ ਆ ਵੀ ਨਵੇਂ ਤੋਂ ਨਵਾਂ ਕੈਂਡੀਡੇਟ ਨੂੰ ਵਧੀਆ ਮਿਲੇ, ਨੌਜਵਾਨ ਨੂੰ ਟਾਈਮ ਦਿੱਤਾ ਜਾਵੇ। ਜਿਹੜੇ ਪਹਿਲਾਂ ਸਾਡੇ ਵਿਧਾਨ ਸਭਾ 'ਚ ਇੱਥੇ ਆਪਣੇ ਰਹਿ ਗਏ ਆ ਬਲਾਕ ਸੰਮਤੀ ਦੇ, ਉਹਨਾਂ ਦੇ ਬਾਅਦ ਜਦੋਂ ਕੋਈ ਦੇ ਥਾਣੇ ਕਚਹਿਰੀ ਜਾਂ ਕਿਤੇ ਵੀ ਲੋੜ ਸਾਨੂੰ ਪੈਂਦੀ ਹੈ, ਉਹਨਾਂ ਦੀ ਉਨੀ ਪਾਵਰ ਨਹੀਂ ਮੰਨੀ ਜਾਂਦੀ, ਮੰਨਦੇ ਨਹੀਂ ਪਏ। ਸਰਕਾਰਾਂ ਨੂੰ ਚਾਹੀਦਾ, ਪਾਰਟੀਆਂ ਨੂੰ ਚਾਹੀਦਾ, ਉਹਨਾਂ ਨੂੰ ਮਾੜਾ ਮੋਟਾ ਪੈਸਾ ਜੋ ਪਿੰਡ ਵਾਸਤੇ ਦੇਣਾ ਚਾਹੀਦਾ ਹੈ, ਪਿੰਡਾਂ ਦੇ ਵਿਕਾਸ ਵਾਸਤੇ ਪੈਸਾ ਦੇਣਾ ਚਾਹੀਦਾ। ਕਹਿਣਾ ਹੈ ਜੇ ਸਾਰਿਆਂ ਨੂੰ, ਹਰੇਕ ਕੋਈ ਵੀ ਹੋਵੇ, ਭਾਵੇਂ ਆਪਣੇ ਪਾਰਟੀ ਦੀ ਹੋਵੇ ਸੀਟ ਜਾਂ ਕੋਈ ਵੀ, ਜਿੱਦਾਂ ਪੰਚਾਇਤ ਚੋਣਾਂ ਹੁਣ, ਸਾਰਿਆਂ 'ਚ ਰੁਝਾਨ ਦੇਣਾ ਚਾਹੀਦਾ। ਆਪਣਾ ਕੀਮਤੀ ਟਾਈਮ ਕੱਢੋ, ਵੋਟ ਜਿਹੜਾ ਸਾਡਾ ਹੀ ਇੱਕ ਸਾਡੇ ਕੋਲ ਹੈ, ਇਹ ਜ਼ਰੂਰ ਚ ਪਾਉਣੀ ਚਾਹੀਦੀ। ਵੋਟ ਦਾ ਸਮਰਥਨ ਪੂਰਾ ਕਰੋ। ਇਹ ਨਹੀਂ ਘਰ ਬਹਿ ਕੇ, ਜਿੰਨੇ ਵੋਟਰ ਹੈ ਸਾਰਿਆਂ ਨੂੰ ਮੈਂ ਇਹੀ ਬੇਨਤੀ ਕਰਦਾ, ਵੱਧ ਤੋਂ ਵੱਧ ਵੋਟ ਪਾਓ। ਜਿਹੜਾ ਤੁਹਾਨੂੰ ਕੈਂਡੀਡੇਟ ਚੰਗਾ ਲੱਗਦਾ, ਉਹਨੂੰ ਵੋਟ ਪਾਓ।